ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਝੋਟੀ ਜਿਹੜੀ ਗੱਭਣ ਸੂਣ ਨੂੰ ਹਾਜ਼ਰਾ ਬਾਈਆਂ ਦੀ ਤੇ ਘਰ ਦਾ ਬਾਈਆਂ ਕੋਲ ਰਵਾਗਾ, ਤੇ ਬਾਕੀ ਆਪਾਂ ਮੱਝਾਂ ਵੀ ਦਿਖਾ ਦਿੰਦੇ ਹਾਂ। ਇੱਕ ਮੱਝ ਨੇ ਵਿੱਚ ਵੀਰ ਕਹਿੰਦੇ ਮੱਝ ਦੇ ਉੱਪਰ ਰੁਪਈਏ ਲਾ ਤੇ ਚੰਗੀ ਤੇ ਯਾਰ ਮਹਿੰਗੀ ਲੈ ਲਈ, ਫਿਰ ਜਦੋਂ ਚੰਗੀ ਚੀਜ਼ ਇੱਕ ਵਾਰੀ ਘਰੇ ਆ ਜੇ ਇਸੇ ਮੱਝ ਦੀ ਦੇਣਾ ਸਾਰਾ ਘਰੇ ਬਾਈਆਂ ਦੇ ਝੋਟੀਆਂ ਚੰਗੀਆਂ ਸੋਹਣੀਆਂ ਤਿਆਰ ਕਰਦੇ ਜਿਹੜੀ ਸੇਲ ਆ। ਡਿਟੇਲ ਆਪਾਂ ਬਾਈ ਤੋਂ ਇਹਦੇ ਬਾਰੇ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ
ਸਤਿ ਸ਼੍ਰੀ ਅਕਾਲ ਜੀ। ਪਿੰਡ ਸਹਿਣਾ ਜੀ, ਪੁਰਾਣੇ ਕੋਠੇ।
ਤੇ ਮੋਬਾਈਲ ਨੰਬਰ ਜੀ ਆਪਣਾ।
ਚੁਰਾਨਵੇਂ ਛੇ ਪੰਤਾਲੀ ਬਾਰਾਂ ਛੇ ਉਨਾਹਠ।
ਚੁਰਾਨਵੇਂ ਛੇ ਪੰਤਾਲੀ ਬਾਰਾਂ ਛੇ ਸੌ ਉਨਾਹਠ।
ਬਾਰਾਂ ਛੇ ਉਨਾਹਠ ਜੀ। ਉਨਾਹਠ ਜੀ।
ਤੇ ਜਿਹੜੀ ਆਪਾਂ ਤੇਰੀ ਮੀਨੀ ਮੱਝ ਦੇਖੀ ਜਾਂਦੇ ਆ ਹਨਾ, ਮੀਨੀ ਟਾਈਪ ਜੀ ਹੈਗੀ, ਇਹਦੇ ਫਿਰ ਜਾਗ ਲਾਇਆ ਵਾ ਸਾਰਾ।
ਹਾਂਜੀ ਹਾਂਜੀ। ਇਹਦਾ ਸਾਰਾ ਜਾਗ ਲਾਇਆ ਜੀ, ਇਹਦੀ ਹੈ ਸਾਰਾ ਪਰਿਵਾਰ ਇਹਦਾ ਹੀ ਸੁੱਖ ਨਾਲ।
ਅੱਛਾ
ਇਹਦੇ ਪਸ਼ੂ ਹੁਣ ਵੀ ਝੋਟੀਆਂ ਵੇਚ ਕੇ ਹਟਦੇ ਆ ਕਈ, ਉਹ ਪਾਪਾ ਛੇ ਸਾਲ ਵੀ ਵੇਚੀਆਂ, ਕਈ ਝੋਟੀਆਂ ਵੀ ਵੇਚਤੀਆਂ।
ਅੱਛਾ ਅੱਛਾ, ਇਹਦੀਆਂ ਦੋਤੀਆਂ ਪੋਤੀਆਂ ਗਾਹਾਂ।
ਹਾਂ, ਇਹਦੀਆਂ ਹੀ ਆ, ਹਾਂ, ਆਹ ਝੋਟੀ ਹੈ ਛੇਤੀ ਆ, ਸੱਚੀ ਗੱਲ ਆ। ਇਹਦੇ ਟੀਕਾ ਭਰਾ ਕੋਹੀ ਨੂਰ ਦੀ ਧੀ ਆ ਇਹ।
ਠੀਕ ਆ, ਮਾੜੀ ਜੀ ਜਾਣਕਾਰੀ ਦੇ ਦੀ ਵੀ ਦੁੱਧ ਕਿੰਨਾ ਕੁ ਦਿੰਦੀ ਆ ਮੱਝ ਇਹ?
ਹਾਂ, ਇਹ ਦੁੱਧ ਤਾਂ ਜੀ ਸੱਚੀ ਗੱਲ ਉਮਰ ਦੇ ਹਿਸਾਬ ਨਾਲ ਸਤਾਰਾਂ ਅਠਾਰਾਂ ਕਿਲੋ ਦੇਈ ਗਈ ਆ। ਐਤਕੀ ਹੁਣ ਜਦੋਂ ਉਹਨੂੰ ਸੂਈ ਸੂਈ ਆ, ਐ ਦੁੱਧ ਘੱਟ ਗਈ, ਐ ਤਾਂ ਪਰ ਵੀ ਘੱਟ ਗਈ, ਪਰ ਚੌਦਾਂ ਕਿਲੋ ਰਹਿ ਗਈ, ਐ ਦੀ ਬਾਤ ਰਹਿ ਗਈ, ਖੁਰਾਕ ਵੀ ਘਟਾ ਗਈ।
ਅੱਛਾ ਅੱਛਾ, ਉੱਨੀਵੇਂ ਸੂਏ ਮੱਝ ਸੂਈ ਵੀ ਆ।
ਉੱਨੀ ਸੂ ਪਈ ਪੂਰੇ ਉੱਨੀ ਸੂ ਪਈ ਜੇ ਕੋਈ ਖਾਸ।
ਸੋ ਵੀਰ ਉੱਨੀਵੇਂ ਸੂਏ ਮੱਝ ਸੂਈ ਵੀ ਆ। ਵਿੱਚ ਵੀਰ ਕਹਿਣ ਲੱਗ ਨੇ ਤੀਜੇ ਸੂਏ ਚੌਥੇ ਸੂਏ ਮੈਂ ਬੁੱਢੀ ਹੋ ਜਾਂਦੀ ਆ ਹਨਾ, ਪਰ ਖੁਰਾਕ ਹੋਵੇ ਪਸ਼ੂ ਨੂੰ ਬੁੱਢਾ ਨਹੀਂ ਹੁੰਦਾ।
ਹਾਂ, ਬੁੱਢੀ ਹੋ ਜਾਂਦੀ ਆ। ਹਾਂ, ਬੁੱਢਾ ਨਹੀਂ ਹੁੰਦਾ ਜੀ, ਸਹੀ ਗੱਲ ਆ। ਬਸ ਇਹ ਸਾਰੇ ਇਹ ਸ਼ਹਿਰੇ ਜੀ ਪੁੱਛ ਲਈ, ਉੱਨੀ ਸੂਏ ਪੂਰੇ ਸੂ ਵੀ ਹੁੰਦਾ ਜੀ।
ਠੀਕ ਆ। ਅੱਛਾ, ਫਿਰ ਘਰ ਦੀ ਪਾਲੀ ਵੀ ਹੈ?
ਹਾਂ, ਘਰ ਦੀ ਪਾਲੀ ਇਹ। ਹੁਣ ਗੱਭਣ ਫੇਰ ਨਹੀਂ, ਪਹਿਲਾਂ ਕਰਾਈ ਨਹੀਂ ਸੀ ਗੱਭਣ, ਹੁਣ ਕਰਾ ਦੀ, ਵੀਹ ਕੁ ਦਿਨ ਹੋ ਗਏ ਸ਼ਾਮ ਤੋਂ ਕਰਾ ਦੀ ਗੱਭਣ ਫੇਰ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਮੰਨ ਲਾ ਕਹਿਣ ਦਾ ਭਾਵ ਜਵਾਨੀ ਚ ਦੇਗੀ ਅਠਾਰਾਂ ਕਿਲੋ ਦੁੱਧ।
ਹਾਂ, ਦੇ ਗਈ, ਦੇ ਗਈ ਦੁੱਧ ਤਾਂ ਅਠਾਰਾਂ ਕਿਲੋ।
ਠੀਕ ਹੈ। ਅੱਛਾ, ਅੱਗੇ ਗੱਲ ਕਰਦੇ ਇਹਦੀ ਝੋਟੀ ਦੀ ਆਪਾਂ, ਤੇ ਜਿਹੜੀਆਂ ਅੱਗੇ ਬਾਕੀ ਆਪਾਂ ਝੋਟੀਆਂ ਇਹਦੇ ਤਿਆਰ ਕਰੀਆਂ ਕਿੰਨੇ ਦੁੱਧ ਤੋਂ ਚੱਲੀਆਂ ਹੈਗੀਆਂ?
ਇਹ ਜੀ ਬਸ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਦੁੱਧ ਦੇ ਆਏ ਆਮ ਝੋਟੀਆਂ ਦੇ ਸਾਰੀਆਂ ਸੋਲਾਂ ਵੀ ਕੱਢ ਗਈਆਂ, ਕੋਈ ਸਤਾਰਾਂ, ਬਸ ਸੋਲਾਂ ਸਤਾਰਾਂ ਦੁੱਧ ਦੇ ਗਈਆਂ।
ਅੱਛਾ ਅੱਛਾ, ਕਹਿਣ ਦਾ ਭਾਵ ਪਲੂਣ ਝੋਟੀਆਂ ਇਹਦੀਆਂ ਚੌਦਾਂ ਤੋਂ ਸ਼ੁਰੂ ਹੋਈਆਂ।
ਹਾਂ, ਚੌਦਾਂ ਸ਼ੁਰੂ ਹੋ ਜਾਂਦੀਆਂ ਜੀ, ਹਾਂ ਚੌਦਾਂ।
ਇਹ ਹੁਣ ਟੀਕਾ ਟੱਲਾ ਪਤਾ ਕਿਹੜੇ ਦੀ ਹੈ?
ਇਹ ਕੋਹੀ ਨੂਰ ਦੀ ਹੈ ਜੀ, ਕੋਹੀ ਨੂਰ ਦਾ ਭਰਾ ਜੀ, ਡਾਕਟਰ ਤੋਂ ਕਹਿ ਕੇ ਕੋਹੀ ਨੂਰ।
ਅੱਛਾ, ਆਪ ਕੋਹੀਨੂਰ ਦੀ ਆ।
ਹਾਂ ਹਾਂਜੀ ਹਾਂਜੀ ਹਾਂਜੀ।
ਅੱਗੇ ਹੁਣ ਕਿਹੜਾ ਲੱਗਿਆ ਵਾ?
ਇਹਦੇ ਹੁਣ ਜੀ, ਹੁਣ ਤਾਂ ਅਸੀਂ ਪਤਾ ਨਹੀਂ ਫਿਰ ਡਾਕਟਰ ਉਹੀ ਲਾ ਗਿਆ ਕਹਿੰਦੇ ਹੁਣ ਕਿਹੜਾ ਪਤਾ ਨਹੀਂ ਕਿ ਇਹ ਆਪ ਕੋਹੀ ਨੂਰ ਦਿੱਤੀ ਆ।
ਅੱਛਾ, ਆਪ ਕੋਹੀਨੂਰ ਦੀ ਧੀ ਆ।
ਹਾਂਜੀ ਅੰਦਾਜ਼, ਹਾਂ, ਉਹ ਡਾਕਟਰ ਹੀ ਭਰ ਗਏ ਘਰੇ ਹੈ ਨਹੀਂ ਸੀ ਗੱਲ ਜੀ, ਟੀਕਾ ਭਰ ਕੇ ਗਏ।
ਹੁਣ ਅੱਗੇ ਨਹੀਂ ਮੱਲਾ ਵਾਲੇ ਯਾਦ ਵੀ ਕਿਹੜਾ ਲੱਗਿਆ। ਠੀਕ ਹੈ।
ਹਾਂਜੀ।
ਤੇ ਅੰਕਲ ਜੀ ਦਿਨ ਕਿਆ ਕਰੇਗੇ ਸੂਣ ਦੇ ਅੱਜ ਇਹਦੇ?
ਜਾਣਾ ਜੀ ਗਿਆਰਾਂ ਤਰੀਕ ਨੂੰ ਪੂਰੇ ਆ।
ਅੱਛਾ, ਗਿਆਰਾਂ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਕੋਈ ਕਹਿੰਦਾ ਭਾ ਭਾਰ ਭੂਰ ਦੀ ਸ਼ਿਕਾਇਤ ਨਹੀਂ,
ਨਾ ਜੇ ਭਾਰਪੁਰ ਦਿਖਾਉਂਦੇ ਹੋ ਆਪ ਫ੍ਰੀ ਦੇ ਦਾਂਗੇ। ਇਹ ਗੱਲ ਪਰਮਾਤਮਾ ਨੇ ਅਜੇ ਤੱਕ ਜ਼ਿੰਦਗੀ 'ਚ ਭਾਰ ਪਈ ਨਹੀਂ ਇਹ
ਕਿਉਂਕਿ ਗੋ ਕਿਉਂਕਿ ਪਹਿਲਾਂ ਨੂੰ ਪਸ਼ੂ ਦਾ ਆਪਣਾ ਪਸੰਦ ਦਾ ਫਰਜ਼ ਬਣਦਾ।
ਨਾ ਨਾ ਇਹ ਭੋਰਾ ਵੀ ਚੱਕਦੀ ਭਾਰਪੁਰ ਤੋਂ ਕੋਈ ਆਪਾਂ ਜਮਾ ਫ੍ਰੀ ਆ ਬੋਲਦੇ ਜਮਾ ਹੀ ਅੱਜ ਤੱਕ ਦਿਖਾਇਆ ਵੀ ਉਹ ਕੋਈ ਬੰਦਾ ਕਹੇ ਦੇ।
ਬਾਕੀ ਚੋਣ ਚਵਾ ਦੀਆਂ ਵਧੀਆ ਪੋਲੀਆਂ ਨਿਕਲਦੀਆਂ।
ਹਾਂ, ਉਹ ਤਾਂ ਦੱਸੀ ਜਾਂਦੇ ਥਾਣੀ ਦੱਸ ਦਿੰਦੇ ਜੀ।
ਮੁੱਲ ਇਹਦਾ ਕੀ ਰੱਖਿਆ?
ਮੁੱਲ ਜੀ ਹੁਣ ਤਾਂ ਉਹ ਕੋਈ ਤਾਂ ਮੰਦਾ ਦੱਸਦੇ ਆ, ਹੁਣ ਆਪਾਂ ਇੱਕ ਤੀਹ ਦੇ ਦਾਂਗੇ।
ਇੱਕ ਤੀਹ ਚੋਂ ਗੁੰਜਾਇਸ਼ ਕਰ ਦਾਂਗੇ।
ਹਾਂ, ਕਰ ਦਾਂਗੇ ਜੀ ਜਮਾ।
ਤੋਰ ਦਿਓ ਬਾਹਰ ਨੂੰ।
ਸੋ ਵੀਰੋ, ਕੱਦ ਕਾਠ ਵਗੈਰਾ ਤੇ ਸਿੰਗੀ ਸੁੰਗੀ ਦੇਖੋ ਝੋਟੀ ਦੀ। ਇੱਕ ਲੱਖ ਤੀਹ ਹਜ਼ਾਰ ਰੁਪਈਆ ਕੱਟੀ ਦੀ ਕੀਮਤ ਆ, ਜਿਹਨੂੰ ਕਹਿੰਦੇ ਆ ਅਸਲ ਚੰਗੀ ਸਕੀਨੀ ਵਾਲੀ, ਮੁੰਦਰ ਵਾਲਾ ਥਣ ਵਾਲੀ, ਸਿੰਗ ਵਾਲੀ ਆਪਾਂ ਕੱਟੀ ਲੈਣੀ ਹੈਗੀ। ਸੋ ਪਿੱਠ ਪੁੜਾ ਦੀ ਬਣਤਰ ਦੇਖੋ ਕੱਟੀ ਦੀ। ਸੋ ਦੇਖੋ ਪਿੱਠ ਪੁੜਾ ਦੀ ਬਣਤਰ ਚੰਗੀ ਸੋਹਣੀ, ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਉਹ ਤਾਂ ਗਾ ਸ਼ਬਦ ਨੇ ਆਪਣੇ ਸੋਭਾ ਦਿੰਦਾ ਵੀ ਲਿੱਸੀ ਆ। ਤੇ ਉਹ ਮੋੜ ਲਓ ਅੰਕਲ ਜੀ, ਮੋੜ ਲਓ। ਤੇ ਬਾਕੀ ਕੱਦ ਬੈੱਡ ਤੇ ਲੇਵੇ ਚ ਪਲਾਈਆਂ, ਹਜੇ ਦਸ ਦਿਨ ਸੂਣ ਦੇ ਵਿੱਚ ਇਹਦੇ ਬਾਕੀ ਪਏ ਆ, ਹਨਾ ਜੀ?
ਹਾਂਜੀ, ਦਸ ਦਿਨ ਪਏ ਆ ਜੀ, ਤੇਰਾਂ ਤਰੀਕ ਨੂੰ ਪੈਂਦਾ ਜੀ।
ਠੀਕ ਹੈ, ਸਿੰਗ ਸੁੰਗ ਤੇ ਦੰਦੋਂ ਵੀ ਲਗਭਗ ਦੋਂਦੀ ਚੋਗੀ ਉਹ ਕਿ ਦੇਖੇ ਨਹੀਂ ਦੰਦ?
ਮੈਂ ਕਹਿੰਦਾ ਦੇਖੀ ਨੀ, ਮੈਂ ਕਹਿੰਦਾ ਹੁਣ ਜਿਹੜਾ ਖੀਰੀ ਹੋਵੇ ਥੋੜੀ ਖੀਰੀ ਹੋਣ।
ਠੀਕ ਆ, ਹੋ ਸਕਦਾ ਖਾਣੀ ਦੁੱਗੀ ਹੋਵੇ ਦੰਦੋਂ। ਸੋ ਵੀਰ, ਪਿੱਠ ਪੁੱਠ ਦੀ ਬਣਤਰ ਤੇ ਥਣਾਂ ਦੀ ਸ਼ੇਪ ਸੂਪ ਬਹੁਤ ਚੰਗੀ ਆ ਤੇ ਫਿੱਟ ਫਾਟ ਜਮਾ ਫਿਟਿੰਗ ਵਾਲਾ ਲੇਵਾ ਰੱਖਣਾ। ਮਾੜੀ ਪੂਛ ਫੜੇ ਉਹਦੀ। ਤੇ ਬਾਕੀ ਪਲਾਈਆਂ ਸਵੈਲਿੰਗ ਥੋੜ੍ਹੀ ਦੇਰ ਪਾਉਣ ਲੱਗ ਗਈ ਹਨਾ। ਤੇ ਇਹ ਆ ਗਈ ਕੋਹੇਨੂਰ ਦੀ ਆਪ ਆ। ਇੱਕ ਲੱਖ ਤੀਹ ਹਜ਼ਾਰ ਚ ਆਏਗਾ ਜੇ ਬੰਦੇ ਦਾ ਮਾਨਤਾਨ ਕਰ ਦਾਂਗੇ ਆਪਾਂ ਜੀ।
ਹਾਂਜੀ ਹਾਂਜੀ ਹਾਂਜੀ, ਮਾਨਤਾ ਕਰ ਦਾਂਗੇ।
ਠੀਕ ਆ, ਫਿਰ ਜਿੰਨੀਆਂ ਝੋਟੀਆਂ ਆਪਾਂ ਦੇਖ ਕੇ ਸਾਰੀਆਂ ਬੰਦ ਸਿੰਗ ਦੀਆਂ ਹੀ ਜਮਾ, ਹਨਾ?
ਹਾਂਜੀ ਹਾਂ, ਇੱਕ ਹੀ ਹੈ ਜੀ ਪਰਿਵਾਰ। ਇਹਦੇ ਮਾਂ ਵੇਚਦੇ ਪਿਛਲੇ ਸਾਲ, ਤੁਹਾਨੂੰ ਪਤਾ ਹੀ ਉਹਦੀ ਵੇਚੀਆਂ, ਇਹਦੇ ਮਾਵਾਂ ਸੀਗੀਆਂ ਸਾਰੀਆਂ ਵੇਚਦੀਆਂ।
ਠੀਕ ਠੀਕ ਹੈ, ਲਗਭਗ ਨਗ ਜੋ ਜ਼ਿਆਦਾ ਹੋ ਜਾਂਦੇ ਫਿਰ ਆਪਾਂ ਸਾਂਭੇ ਵੀ ਨਹੀਂ ਜਾਂਦੇ, ਹਨਾ?
ਹਾਂ, ਪੰਜਾਬ ਪਸ਼ੂ ਬੰਦਾ ਹੈ ਨਹੀਂ, ਬੰਦਾ ਨਹੀਂ ਕੋਈ ਆਉਂਦਾ।
ਬਾਕੀ ਆਪਣੇ ਖੇਤੀ ਪੱਤੀ ਨਾਲ ਜ਼ਿਮੀਂਦਾਰਾਂ ਨੂੰ ਇਹ ਹੁੰਦਾ ਵੀ ਜਦੋਂ ਦੋ ਰੁਪਈਏ ਵੱਟੇ ਜਾਂਦੇ, ਪਸ਼ੂ ਵੇਚ ਦਿੰਦੇ ਆਪਾਂ।
ਹਾਂਜੀ ਹਾਂ, ਵੇਚ ਦਿੰਦੇ ਆ ਜੀ। ਹਾਂ, ਚੁਰਾਨਵੇਂ ਛੇ ਪੰਤਾਲੀ ਜੀ, ਬਾਰਾਂ ਛੇ ਉਨਾਹਠ।
ਨੰਬਰ ਬੋਲ ਦਿਓ ਦੁਬਾਰੇ ਆਪਣਾ। ਠੀਕ ਆ, ਪਿੰਡ ਸਹਿਣਾ ਜਟਾਣੇ ਕੋਠੇ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।